ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰ ਵਾਲਿਆਂ ਦੇ ਭਤੀਜੇ ਅਤੇ ਸੰਤ ਸਮਾਜ ਦੇ ਮੁੱਖ ਬੁਲਾਰੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਘੁਮਾਣ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਅਠਵਾਲ ਪੁਲ ਤੇ ਬੀਤੀ ਰਾਤ ਨਾਲ ਰਹਿੰਦੇ ਬਾਈ ਸਾਲਾਂ ਨੌਜਵਾਨ ਰਮਨਜੀਤ ਸਿੰਘ ਨੇ ਹੀ ਕਤਲ ਕਰ ਦਿੱਤਾ। ਪਰਿਵਾਰਕ ਮੈਂਬਰ ਅਤੇ ਇਲਾਕਾ ਨਿਵਾਸੀ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰ ਰਹੇ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਨੇ ਕਤਲ ਕਰਵਾਇਆ ਹੈ, ਇਸ ਕਰਕੇ ਇਸ ਦੀ ਜਾਂਚ ਬਰੀਕੀ ਨਾਲ ਹੋਣੀ ਚਾਹੀਦੀ ਹੈ। ਦੂਸਰੇ ਪਾਸੇ ਪੁਲਿਸ ਵੱਲੋਂ ਫਰਾਰ ਚੇਲੇ ਖਿਲਾਫ ਕੇਸ ਦਰਜ ਕਰਦੇ ਹੋਏ ਅਗਲੀ ਜਾਂਚ ਸ਼ੁਰੂ ਕੀਤੀ ਗਈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅਸਲ 'ਚ ਅਹ, ਮੇਰੇ ਖਿਆਲ ਪੱਕਾ ਨਹੀਂ ਸੀ ਰਹਿੰਦਾ, ਜੋ ਮੈਨੂੰ ਇੱਥੋਂ ਦੱਸਿਆ ਇਹਨਾਂ ਨੇ। ਉਹ ਕਦੇ ਕਦੇ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ। ਜਿਸ ਤਰ੍ਹਾਂ ਨਾਲ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ, ਅੰਮ੍ਰਿਤਪਾਲ ਨੇ, ਤੇ ਉਹ ਕੱਲ ਗਰਾਈ ਵੀ ਕਰਾਉਂਦਾ ਰਿਹਾ ਨਾਲ, ਅੱਗੇ ਵੀ ਆਣ ਕੇ ਰਹਿੰਦਾ ਰਿਹਾ ਇੱਥੇ। ਸੋ ਮੈਂ ਸਮਝਦਾ ਹੈ ਕਿ ਕਿਸੇ ਨੇ ਅਹ, ਜਦੋਂ ਕਿਸੇ ਕੋਈ ਰੜਕਦਾ ਹੋਵੇ ਨਾ ਕਿਸੇ ਦੇ ਕੋਈ ਨਿਗਾਹ 'ਚ, ਭਾਵੇਂ ਕਿਸੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਆ, ਤੇ ਉਹ ਫਿਰ ਨਾਲ ਦੇ ਬੰਦੇ ਨੂੰ ਖਰੀਦ ਕੇ ਹੀ ਉਹਨੂੰ ਮਰਵਾ ਦਿੰਦੇ ਹੁੰਦੇ ਆ।
ਤੁਸੀਂ ਮੰਨਦੇ ਹੋ ਕਿਸੇ ਸਾਜ਼ਿਸ਼ ਦੇ ਤਹਿਤ?
ਮੇਰੇ ਮੈਂ ਮੈਨੂੰ ਸੌ ਪਰਸੈਂਟ ਲੱਗਦਾ, ਕਿਉਂਕਿ ਮੇਰਾ ਬੜਾ ਤਜਰਬਾ, ਕਿਉਂਕਿ ਨਿੱਕੀ ਮੋਟੀ ਗੱਲ ਤੋਂ ਕੋਈ ਕਿਸੇ ਨੂੰ ਮਾਰ ਨਹੀਂ ਆਉਂਦਾ ਹੁੰਦਾ। ਨਿੱਕੀ ਮੋਟੀ ਗੱਲ ਤੋਂ ਨਹੀਂ ਕੋਈ ਕਿਸੇ ਨੂੰ ਮਾਰਦਾ ਐਵੇਂ। ਚਲੋ ਕੋਈ ਇੱਕ ਦੂਜੇ ਨਾਲ ਮਾੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ। ਤੇ ਅੱਜ ਕੱਲ੍ਹ ਚਲੋ ਇਹ ਵੀ ਗੱਲ ਹੈਗੀ ਆ, ਕਿਸੇ ਨੂੰ ਰਾਹ ਨਾ ਨਾ ਦਿਓ ਸੜਕ ਤੋਂ, ਤੇ ਉਹ ਵੀ ਡੇਲੇ ਕੱਢ ਕੱਢ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ। ਪੇਸ਼ੈਂਸ ਖਤਮ ਹੋ ਗਈ ਆ, ਖਾਸ ਕਰਕੇ ਨੌਜਵਾਨੀ ਦੀ। ਕੋਈ ਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰਦੇ, ਕਹਿੰਦਾ ਨਾਲ ਦਾ ਬੰਦਾ ਹੀ ਮਾਰਦੇ, ਤੇ ਇਹ ਤੋਂ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦੀ? ਮੈਂ ਸਮਝਦਾ ਹਾਂ ਕਿ ਇਹ ਜਿਹੜੇ ਅ, ਰਿਸ਼ਤਾ ਹੈ, ਨਾਲ ਰਹਿ ਕੇ, ਨਾਲ ਗੜਵਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਉਹ ਹੀ ਮਾਰ ਦਿੰਦੇ, ਤੇ ਇਹ ਤੋਂ ਵੱਡਾ ਹੋਰ ਵਿਸ਼ਵਾਸਘਾਤ ਕੀ ਹੋ ਸਕਦਾ?
ਤੁਸੀਂ ਮੰਗ ਕਰਦੇ ਹੋ?
ਮੈਂ ਬਿਲਕੁਲ ਇਹ, ਅ, ਪੁਲਿਸ ਅ, ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹਦਾ ਅ, ਜਿੰਨਾ ਚਿਰ ਫੜੋਗੇ ਨਾ, ਓਨਾ ਚਿਰ ਅਸੀਂ ਸਸਕਾਰ ਨਹੀਂ ਗਾ ਕਰਨਾ, ਕਿਉਂਕਿ ਬੰਦਿਆਂ ਦਾ ਤਾਂ ਪਤਾ ਹੀ ਆ, ਬੰਦਾ ਤਾਂ ਤਾਂ ਵਿੱਚ ਕਈ ਵਾਰ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਰ ਗਿਆ, ਫਲਾਣਾ ਮਰ ਗਿਆ। ਉਹ ਤਰ੍ਹਾਂ ਪੁਲਿਸ ਨੇ ਜੋ ਹੁਣ ਤੱਕ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ, ਜੋ ਮੈਨੂੰ ਇਹਨਾਂ ਦੱਸਿਆ, ਕਿਉਂਕਿ ਰਾਤ ਹੀ ਇੱਥੇ ਆਣ ਕੇ ਬੈਠੇ ਰਹੇ ਆ। ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋਈ ਢਿੱਲ ਨਹੀਂ ਹੈਗੀ, ਪਰ ਇਹਦੇ ਬਾਵਜੂਦ ਵੀ ਅਸੀਂ ਉਹਦੀ ਡੂੰਘਾਈ ਤੱਕ ਜਾਣਾ ਚਾਹੁੰਦੇ ਹਾਂ ਵੀ ਉਹਨੂੰ ਮਾ- ਮਾਰਿਆ ਤੇ ਮਾਰਿਆ ਕਿਉਂ।
ਮਹਾਰਾਜ, ਇਹ ਤਾਂ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਬਹੁਤ ਮਾੜੀ ਗੱਲ ਕਰ ਗਿਆ ਚੇਲਾ, ਨਾਲ ਆਉਂਦਾ ਹੀ ਚੱਲ ਜਾਂਦਾ, ਆਉਂਦਾ ਹੀ ਚੱਲ ਜਾਂਦਾ ਸੀ। ਬਹੁਤ ਮਾੜੀ ਗੱਲ ਹੋਈ ਹੈ ਜੀ। ਉਹ ਟਾਈਮ ਤੇ ਸਵਾਸ ਹੈ ਨਹੀਂ ਜਦੋਂ ਇਹ ਆਏ, ਅਸੀਂ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਆ ਗਏ ਜੀ, ਤੇ ਸਵਾਸ ਹੈ ਨਹੀਂ ਸਵਾਸ ਸਾਡੇ। ਅਸੀਂ ਤੇ ਪ੍ਰਸ਼ਾਸਨ ਨੂੰ ਇਹੋ ਅਪੀਲ ਕਰਦੇ ਹਾਂ ਜੀ, ਮਹਾਰਾਜ, ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।